ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਇੱਥੇ ਹੈਗਾ ਸੀ ਜੀ ਸਵੇਰ ਦਾ ਟਾਈਮ 9:15, 9:30 ਦਾ ਸੀਗਾ, ਤੇ ਤਰੀਕ ਹੈਗੀ ਜੀ 26 ਫਰਵਰੀ, ਸੌਰੀ ਫਰਵਰੀ। ਤਰੀਕਾਂ 'ਚ ਨਾ ਮੈਂ ਥੋੜ੍ਹਾ ਜਿਹਾ ਉਲਝ ਜਾਂਦੀ ਹਾਂ। 26 ਫਰਵਰੀ ਅੱਜ ਤੇ ਦਿਨ ਹੈਗਾ ਬੁੱਧਵਾਰ। ਤੇ ਆਪਾਂ ਕਰ ਰਹੇ ਸੀ ਮੱਝਾਂ ਦੀ ਨਹਾਈ ਧੋਈ, ਕਿਉਂਕਿ ਕਈ ਕਮੈਂਟ ਆਉਂਦੇ ਆ ਨਾ, ਤੁਸੀਂ ਆਪਦਾ ਰੂਟੀਨ ਸਾਂਝਾ ਕਰੋ। ਸਾਡਾ ਰੂਟੀਨ ਤਾਂ ਕੋਈ ਨਹੀਂ ਵੀਰੇ, ਆਹੀ ਆ। ਇਹਨਾਂ ਤੋਂ ਹੀ ਦਿਨ ਚੜ੍ਹਦਾ ਅਤੇ ਇਹਨਾਂ ਦੇ ਨਾਲ ਹੀ ਛਿਪਦਾ, ਅਤੇ ਬਸ ਇਹਨਾਂ 'ਚ ਹੀ ਤੁਰੇ ਫਿਰਦੇ ਆਪਾਂ ਤਾਂ। ਅਤੇ ਵਾਹਿਗੁਰੂ ਜੀ ਹੈ ਨਾ ਸਭ ਨੂੰ ਦੁੱਧ ਪੁੱਤ ਦੀਆਂ ਦਾਤਾਂ ਬਖਸ਼ਣ। ਅਤੇ ਆਪਾਂ ਬੈੜ ਵੀ ਕੱਢ ਲਈ ਸੀ ਬਾਹਰ, ਅਤੇ ਕਿਉਂਕਿ ਜੀ ਬੱਦਲਵਾਈ ਸੀ ਤਾਂ ਕਰਕੇ ਪਹਿਲਾਂ ਤਾਂ ਆਪਾਂ ਵੀ 2 ਕੁ ਦਿਨ ਅੰਦਰ ਬੰਨੇ ਸੀਗੇ ਪਸ਼ੂ, ਅਤੇ ਉਹ ਬੱਦਲਵਾਈ ਬਣੀ ਹੋਈ ਸੀ ਤਾਂ ਕਰਕੇ ਫਿਰ ਆਪਾਂ ਹੁਣ ਬਾਹਰ ਹੀ ਰੱਖ ਦਿੰਦੇ ਹੁੰਦੇ ਇਹਨਾਂ ਨੂੰ। ਅਤੇ ਇੱਕ ਗੱਲ ਹੋਰ, ਤੁਸੀਂ ਕਮੈਂਟ ਕਰਕੇ ਦੱਸਿਓ ਭਈ ਤੁਹਾਡੇ ਵੀ ਪਸ਼ੂ ਹੁੰਦੇ ਆ ਰਾਤ ਨੂੰ ਬਾਹਰ? ਸਾਡੇ 8-10 ਦਿਨ ਹੋ ਗਏ ਅਸੀਂ ਬਾਹਰ ਰੱਖ ਦਿੰਦੇ ਹਾਂ। ਜਦੋਂ 19-20 ਤਰੀਕ ਨੂੰ ਵੀ ਥੋੜ੍ਹੀਆਂ ਜਿਹੀਆਂ ਕਣੀਆਂ ਜਿਹੀਆਂ ਸੀਗੀਆਂ, ਉਦੋਂ 2 ਦਿਨ ਅੰਦਰ ਕਰਦੇ ਸੀ, ਨਹੀਂ ਰਾਤ ਨੂੰ ਬਾਹਰ ਹੀ ਹੁੰਦੇ ਆ। ਕਈ ਵਾਰ ਤਾਂ ਰਾਤ ਨੂੰ ਜਦੋਂ ਉੱਠਦੇ ਐਂ ਜਿਹਾ ਲੱਗਦਾ ਗਾ ਹਾਏ ਠੰਡ ਆ ਬਾਹਰ, ਫਿਰ ਮੰਮੀ ਕਹਿੰਦੇ ਨਾ ਵੀ ਦਿਨੇ ਵੀ ਹੌਂਕੀ ਜਾਂਦੇ ਆ, ਮੂਹਰੇ ਗਰਮੀ ਕਿਵੇਂ ਝੱਲਣਗੀਆਂ ਇਹ। ਅਤੇ ਫਿਰ ਤਾਂ ਕਰਕੇ ਆਪਾਂ ਰੱਖ ਦਿੰਦੇ ਹਾਂ ਬਾਹਰ ਸ਼ਾਮ ਨੂੰ। ਅਤੇ ਹੁਣ ਤਾਂ ਦਿਨੇ ਵੀ ਇੱਥੇ ਹੁੰਦੇ ਨੇ ਆ 2-3 ਦਿਨਾਂ ਦੀ ਜਿੱਦਾਂ ਦੀ ਬੱਦਲਵਾਈ ਆ। ਅਤੇ ਸਾਡੇ ਬੱਚੇ ਗਏ ਸੀ ਸਕੂਲ, ਅਤੇ ਲਗਭਗ ਹੁਣ ਤਾਂ ਸਾਰੇ ਬੱਚਿਆਂ ਨੂੰ ਛੁੱਟੀ ਸੀਗੀ। ਅੱਜ ਸੀਗੀ ਜੀ ਸ਼ਿਵਰਾਤਰੀ, ਅਤੇ ਸਾਰੇ ਬੱਚਿਆਂ ਨੂੰ ਛੁੱਟੀ ਸੀ। ਅਤੇ ਸਾਡੇ ਹੈਗੇ ਜੀ ਬਾਬਾ ਰੂਮੀ ਵਾਲੇ ਸਕੂਲ 'ਚ ਪੜ੍ਹਦੇ, ਇਹਨਾਂ ਨੂੰ ਤਾਂ ਛੁੱਟੀ ਘੱਟ ਹੀ ਹੁੰਦੀ ਹੈ ਵੀ ਲਗਭਗ ਬਸ ਐਤਵਾਰ ਦੀ ਮਸਾਂ ਹੁੰਦੀ ਨਹੀਂ, ਹੋਰ ਕੋਈ ਛੁੱਟੀ ਨਹੀਂ। ਅਤੇ ਇੱਕ ਗੱਲੋਂ ਹੋਰ ਆਪਾਂ ਨੂੰ ਡਰ ਲੱਗਦਾ ਅਤੇ ਆਹ ਜਿਹੜੀ ਆਪਣੀ ਪਹਿਲਣ ਝੋਟੀ ਆ, ਅਤੇ ਜਦੋਂ ਥਣਾਂ ਨੂੰ ਹੱਥ ਲਾਉਣੇ ਆ ਇਹ ਛਾਲ ਮਾਰਦੀ ਆ, ਲਵਾਉਂਦੀ ਨਹੀਂ, ਅਤੇ ਡਰ ਲੱਗਦਾ ਕਿਉਂਕਿ ਬੈੜ ਦੇ ਵੀ ਲਾਉਂਦੇ ਰਹਿੰਦੇ ਸੀ ਆਪਾਂ, ਅਤੇ ਐਂ ਸੀਗਾ ਸੁਭਾਅ ਪੈ ਜੂਗਾ ਚੱਲ, ਅਤੇ ਪਰ ਆਹ ਝੋਟੀ ਨਹੀਂ ਲਵਾਉਂਦੀ ਅਤੇ ਹਿੱਲ ਜਾਂਦੀ ਆ।
ਅਤੇ ਵੈੜ ਦਾ ਤੁਸੀਂ ਪੁੱਛਦੇ ਹੁੰਦੇ ਹੋ ਵੀ ਕਿੰਨਾ ਦੁੱਧ ਹੈ, ਵੀ ਕਈ ਵੀਰਾਂ ਨੇ ਕਮੈਂਟ ਕਰਿਆ ਸੀ। ਅਤੇ ਇਹ 23-24 ਕਿੱਲੋ ਦਿੰਦੀ ਹੈ ਵੀਰੇ। ਇਹ ਪੈ ਕੇ ਸਮਾਰ ਕੇ ਨਹਾਉਂਦੀਆਂ ਨੇ ਇਹ ਦੋਨੇ ਆ, ਮੱਝ ਅਤੇ ਝੋਟੀ। ਸਮਾਰ ਕੇ ਪੈ ਜਾਂਦੀਆਂ, ਕਹਿੰਦੀਆਂ ਹੁਣ ਨਵਾ ਦੇ ਸਾਨੂੰ। ਅਤੇ 23-24 ਕਿੱਲੋ ਦੁੱਧ ਆ ਅਤੇ ਆਪਾਂ ਫੀਡ ਪਾਉਂਦੇ ਇਹਨੂੰ, ਅਸੀਂ 30 ਨੰਬਰ ਫੀਡ ਪਾਉਣੇ ਹੁੰਦੇ ਆ। ਅਤੇ ਇੱਕ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਵੀਰ ਭੈਣਾਂ ਕੋਈ ਵੀ ਆ ਹੈ ਨਾ, ਵੀ ਜਿਹੜੇ ਕਮੈਂਟ ਕਰਦੇ ਆ ਵੀ ਤੁਹਾਨੂੰ ਦੇਖ ਕੇ ਅਸੀਂ ਪਸ਼ੂ ਰੱਖਣ ਲੱਗੇ, ਤੁਹਾਨੂੰ ਦੇਖ ਕੇ ਐਂ ਮਿਹਨਤ ਕਰਦੇ ਹਾਂ, ਕਿਉਂਕਿ ਹਰੇਕ ਦਾ ਦਿਲ ਕਰਦਾ ਹੁੰਦਾ ਨਾ ਦੇਖੋ ਦੇਖ ਵੀ ਉਹ ਕੰਮ ਕਰਦਾ ਮੈਂ ਕਿਉਂ ਨਹੀਂ। ਕਿਉਂਕਿ ਬਾਈ ਪਿੰਦੀ ਸਿੱਧੂ ਜੀ ਸਾਡੇ ਘਰੇ ਆਇਆ ਸੀ ਅਤੇ ਉਹ ਵੀ ਇਹੀ ਗੱਲ ਕਹਿੰਦੇ ਸੀ, ਕਹਿੰਦੇ ਹਾਂ ਵੀ ਐਂ ਸੁਭਾਅ ਪੈ ਜਾਂਦਾ ਹੁੰਦਾ ਵੀ ਫਲਾਨਾ ਕੰਮ ਕਰਦਾ ਮੈਂ ਕਿਉਂ ਨਹੀਂ ਕਰ ਸਕਦਾ, ਜੇ ਬਾਈ ਪਿੰਦੀ ਸਿੱਧੂ ਫਾਰਮ ਖੋਲ੍ਹ ਸਕਦਾ ਮੈਂ ਕਿਉਂ ਨਹੀਂ ਖੋਲ੍ਹ ਸਕਦਾ। ਉਹਨਾਂ ਨੇ ਵੀ ਇਹੀ ਗੱਲ ਕਹੀ ਸੀ, ਕਹਿੰਦੇ ਐਂ ਵੀ ਕਰੇਜ਼ ਜਿਹਾ ਬਣ ਜਾਂਦਾ ਇੱਕ। ਅਤੇ ਇੱਕ ਇਹਨਾਂ ਨਾਲ ਮੋਹ ਪਿਆਰ ਪੈ ਗਿਆ ਜ਼ਿਆਦੇ। ਅੱਗੇ ਮੇਰੇ ਬੱਚੇ ਕਹਿਣਗੇ ਵੀ ਮੰਮੀ ਤੂੰ ਸਾਡੇ ਨਾਲ ਜ਼ਿਆਦਾ ਇਹਨਾਂ ਦਾ ਮੋਹ ਕਰਦੀ ਆ। ਮੈਂ ਕਿਹਾ ਪੁੱਤ ਜੇ ਤੁਹਾਡਾ ਕੁਛ ਦੁੱਖ ਦਾ ਸੁੱਖ ਦਾ ਹੈ ਨਾ ਤੁਸੀਂ ਦੱਸ ਦੋਗੇ, ਪਰ ਇਹ ਵਿਚਾਰੇ ਬੋਲ ਕੇ ਨਹੀਂ ਦੱਸ ਸਕਦੇ। ਅਤੇ ਪਹਿਲਾਂ ਆਪਾਂ ਇੱਧਰੋਂ ਅੰਦਰੋਂ ਥਾਂ ਤੋਂ ਧੋਤਾ ਅਤੇ ਪਹਿਲਾਂ ਵੈੜ ਬਾਹਰ ਕੱਢੀ, ਉਹਦੇ ਵਾਲਾ ਮੈਟ ਧੋਤਾ, ਫਿਰ ਆਹ ਮੱਝ ਬਾਹਰ ਕੱਢ ਕੇ ਉਹਦਾ ਮੈਟ ਧੋਤਾ, ਫਿਰ ਉਹਨੂੰ ਨਮਾਇਆ, ਜਦੋਂ ਸੁੱਕ ਗਈ ਫਿਰ ਅੰਦਰ ਕਰਤਾ। ਦੇਖੋ ਭੀੜੇ ਥਾਂ ਦਾ ਐਂ ਔਖਾ ਹੋ ਜਾਂਦਾ। ਅਤੇ ਮੈਂ ਬੱਚਿਆਂ ਨੂੰ ਕਿਹਾ ਵੀ ਜਦੋਂ ਤੁਹਾਡਾ ਕੁਛ ਦੁਖਦਾ ਤੁਸੀਂ ਦੱਸ ਦੋਗੇ, ਅਤੇ ਇਹ ਵਿਚਾਰੇ ਨਹੀਂ ਦੱਸ ਸਕਦੇ। ਇਸ ਕਰਕੇ ਜਿੰਨਾ ਆਪਾਂ ਇਹਨਾਂ 'ਚ ਰਹਿੰਦੇ ਹਾਂ ਨਾ, ਇਹਨਾਂ ਨਾਲ ਟਾਈਮ ਸਪੈਂਡ ਕਰਦੇ ਹਾਂ, ਅਤੇ ਉਨਾ ਆਪਾਂ ਨੂੰ ਇਹਨਾਂ ਬਾਰੇ ਪਤਾ ਲੱਗ ਜਾਂਦਾ ਵੀ ਇਹ ਕੀ ਚਾਹੁੰਦੇ ਆ, ਕੀ ਮੰਗਦੇ ਆ, ਕਦੋਂ ਇਹਨਾਂ ਨੂੰ ਭੁੱਖ ਲੱਗੀ ਆ, ਕੀ ਇਹਨਾਂ ਦਾ ਦੁਖਦਾ ਅਤੇ ਕੀ ਕਿਹੜੀ ਨੇ ਕੀ ਖਾਣਾ ਗਾ, ਸਭ ਦਾ ਹੀ ਪਤਾ ਲੱਗਣ ਲੱਗ ਜਾਂਦਾ ਫਿਰ ਜਿੰਨਾ ਆਪਾਂ ਵੱਧ ਰਹਿੰਦੇ ਹਾਂ ਪਸ਼ੂਆਂ 'ਚ। ਅਤੇ ਆਪਾਂ ਹੁਣ ਤਾਂ ਡੇਲੀ ਨਵਾਉਣ ਲੱਗ ਗਏ ਇਹਨਾਂ ਨੂੰ। ਮਾਲ ਪਸ਼ੂ ਨਮਾ ਕੇ ਅਤੇ ਭਈ ਆਹ ਥਾਂ ਧੋਣਾ ਮੈਨੂੰ ਬਹੁਤ ਔਖਾ ਲੱਗਦਾ ਮਗਰੋਂ, ਮੈਂ ਵਿੱਚ ਖੜ੍ਹੀ ਹਾਂ ਤੋਂ। ਅਤੇ ਪਰ ਮੈਨੂੰ ਅਲਕਤ ਵੀ ਬਹੁਤ ਆਉਂਦੀ ਹੈ ਜੇ ਮਾੜਾ ਮੋਟਾ ਗੋਹਾ ਰਹਿ ਜੇ, ਆਪਾਂ ਤੁਹਾਨੂੰ ਵਾਰੀ ਵਾਰੀ ਦੱਸਦੇ ਹੁੰਦੇ ਹਾਂ। ਅਤੇ ਸਾਡੇ ਘਰਾਂ ਦੇ ਵੀ ਹੱਸਣ ਲੱਗ ਜਾਂਦੇ ਆ, ਕਹਿੰਦੇ ਬੱਠਲ ਹੱਥ 'ਚ ਹੀ ਰੱਖਦੀ ਆ, ਕਿਉਂਕਿ ਸਾਰੀ ਦਿਹਾੜੀ ਗੋਹਾ ਵੀ ਜਦੋਂ ਇੱਥੇ ਕਰੀ ਜਾਣੀ ਆ ਹੁਣ ਦਿਨੇ, ਅਤੇ ਮੈਂ ਉਹਦੀ ਪਾ ਦੂੰ। ਹੁਣ ਪਹਿਲਾਂ ਦੇਖੋ ਦੋ ਬੱਠਲ ਪਹਿਲਾਂ ਸਿੱਟ ਕੇ ਆਈ ਸੀ, ਹੁਣ ਨਮਾਉਂਦਿਆਂ ਨਮਾਉਂਦਿਆਂ ਤੋਂ ਵੀ ਕਰ ਦਿੰਦੀਆਂ ਹੁੰਦੀਆਂ ਵਿੱਚ, ਫਿਰ ਰੀਸੋ ਰੀਸ ਕਰਨੀ ਆ ਸਾਰੀਆਂ ਅਤੇ ਉਦੋਂ ਸਿੱਟਣਾ ਪੈਂਦਾ ਫਿਰ। ਉਹ ਮੈਂ 12-1 ਵਜੇ ਤੱਕ ਮੈਂ ਬੱਠਲ ਜਦੋਂ ਭਰਦਾ ਉਹਨੂੰ ਸਿੱਟ ਆਉਂਦੀ ਹਾਂ, ਫਿਰ ਦੁਬਾਰੇ ਉਹ 'ਚ ਪਾਉਣ ਲੱਗ ਜਾਂਦੀ ਹਾਂ। ਐਂ ਦਿਨ ਲੰਘ ਜਾਂਦਾ ਇਹਨਾਂ 'ਚ, ਚਲੋ ਹੈ ਨਾ ਟਾਈਮ ਪਾਸ ਹੋ ਜਾਂਦਾ।
ਅਤੇ ਅੱਗੇ ਮੇਰਾ ਭਰਾ ਮੈਨੂੰ ਬਹੁਤ ਕਹਿੰਦਾ, ਉਹ ਕਹਿੰਦਾ ਵੀ ਤੈਨੂੰ ਚੰਗੇ ਭਲੇ ਕੱਪੜੇ ਆਉਂਦੇ ਆ, ਵੀ ਤੂੰ ਕਿਉਂ ਇੰਨੇ ਪਸ਼ੂਆਂ ਨਾਲ ਮੱਥਾ ਮਾਰਦੀ ਆ। ਅਤੇ ਪਰ ਜੀ ਮੈਨੂੰ ਕੱਪੜੇ ਸਿਉਣੇ ਹਜੇ ਦੁੱਭਰ ਲੱਗਦੇ ਆ, ਵੀ ਪਸ਼ੂਆਂ ਦਾ ਕੰਮ ਨਹੀਂ, ਕਿਉਂਕਿ ਉਹ ਬੱਝ ਕੇ ਜੇ ਬੈਠਣਾ ਪੈ ਜਾਂਦਾ। ਇਹ 'ਤੇ ਚਲੋ ਘੰਟਾ 2 ਘੰਟੇ ਹੈ ਨਾ ਸਵੇਰੇ, ਘੰਟਾ 2 ਘੰਟੇ ਸ਼ਾਮ ਨੂੰ ਲੱਗਦੇ ਆ, ਅਤੇ ਫਿਰ ਬੰਦਾ ਫਰੀ। ਪਰ ਉਹ ਮੈਨੂੰ ਇੱਕ ਸਰਵਾਈਕਲ ਪ੍ਰੋਬਲਮ ਆ, ਤੁਹਾਨੂੰ ਦੱਸਦੀ ਹੁੰਦੀ ਹਾਂ। ਅਤੇ ਸਰਵਾਈਕਲ ਕਰਕੇ ਇੱਕ ਆਪਣੀ ਬਾਂਹ ਦਰਦ ਕਰਦੀ ਹੈ, ਧੌਣ ਦਰਦ ਕਰਦੀ ਹੈ, ਅਤੇ ਤਾਂ ਕਰਕੇ ਆਪਾਂ ਕੱਪੜੇ ਸਿਲਾਈ ਨਹੀਂ ਕਰਦੇ, ਘੱਟ ਕਰਦੇ ਹਾਂ। ਅਤੇ ਗੱਲ ਕਰ ਹੈ ਨਾ, ਜਿਹੜਾ ਹੁਣ ਮੇਰੇ 'ਤੇ ਮਾੜਾ ਟਾਈਮ ਆਇਆ ਇਸ ਵਕਤ, ਉਹਨੂੰ ਦੇਖ ਕੇ ਤਾਂ ਮੇਰਾ ਭਰਾ ਵੀ ਮੈਨੂੰ ਕਹਿੰਦਾ ਮੈਂ ਤੈਨੂੰ ਕਹਿੰਦਾ ਸੀ ਤੂੰ ਪਸ਼ੂ ਨਾ ਰੱਖਿਆ ਕਰ, ਪਰ ਅੱਜ ਇਹਨਾਂ ਨੇ ਤੇਰਾ ਸਾਥ ਦਿੱਤਾ। ਇਹਨਾਂ ਕਰਮਾਂ ਵਾਲਿਆਂ ਨੇ ਮੇਰੇ ਮਾੜੇ ਟਾਈਮ 'ਚ ਬਹੁਤ ਸਾਥ ਦਿੱਤਾ। ਕਿਉਂਕਿ ਜੀ ਹੈ ਨਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਜਿੰਨੇ ਕੁ ਮੈਨੂੰ ਪੈਸਿਆਂ ਦੀ ਲੋੜ ਸੀਗੀ, ਅਤੇ ਇਹਨਾਂ ਕਰਮਾਂ ਵਾਲੀਆਂ ਦੇ ਸਿਰੋਂ ਹੀ ਸਾਰਿਆ ਮੈਂ। ਦੋ ਆਪਣੀਆਂ ਦੇਖੋ ਮੱਝਾਂ ਵੇਚੀਆਂ ਵੀ ਸੀਗੀਆਂ, ਅਤੇ ਉਹ ਵੀ ਉਹ ਚੰਦਰਾ ਮਾੜਾ ਟਾਈਮ ਲੈ ਗਿਆ। ਜਿਹੜੀਆਂ ਮੱਝਾਂ ਵੇਚੀਆਂ ਸੀ, ਸੋਚਦੇ ਆਪਾਂ ਕੁਛ ਹੋਰ ਹੁੰਦੇ ਹਾਂ ਵੀ ਜਾਂ ਕੋਈ ਚੰਗੀ ਮੱਝ ਲਵਾਂਗੇ ਜਾਂ ਕਿਸੇ ਦਾ ਦੇਣਾ ਲੈਣਾ ਲਾਵਾਂਗੇ, ਪਰ ਕਿੱਥੇ ਹੈ ਨਾ, ਆਪਾਂ ਵਾਰੀ ਵਾਰੀ ਕਹਿੰਦੇ ਹੁੰਦੇ ਹਾਂ, ਜਿਹੜਾ ਸੋਚਦੇ ਹਾਂ ਉਹ ਨਹੀਂ ਹੁੰਦਾ। ਅਤੇ ਇਹਨਾਂ ਸਿਰੋਂ ਹੀ ਵੀ ਦੇਖਣ ਵਾਲੇ ਨਾ ਕਹਿ ਵੀ ਦਿੰਦੇ ਹੋਣਗੇ, ਜੇ ਤੁਸੀਂ ਮੱਥਾ ਮਾਰਦੇ ਹੋ ਤਾਂ ਕੀ ਚੀਜ਼ ਬਣਾਈ ਹੈ, ਕੀ ਕੁਛ ਕਰਿਆ ਤੁਸੀਂ। ਪਰ ਹੈ ਨਾ ਤੁਹਾਨੂੰ ਦੱਸੀ ਜਾਂਦੇ ਹਾਂ ਵੀ ਜਿਹੜਾ ਮੇਰਾ ਮਾੜਾ ਟਾਈਮ ਸੀ ਨਾ, ਉਹ ਬਸ ਮੇਰੀ ਸਾਰੀ ਕਮਾਈ ਖਿੱਚ ਕੇ ਲੈ ਗਿਆ। ਵਾਹਿਗੁਰੂ ਜੀ ਕਿਸੇ 'ਤੇ ਕਦੇ ਵੀ ਕੋਈ ਮਾੜਾ ਟਾਈਮ ਨਾ ਲੈ ਕੇ ਆਵੇ, ਪਰਮਾਤਮਾ ਕਰੇ। ਅਤੇ ਪਰ ਇਹਨਾਂ ਨੇ ਕਰਮ ਵਾਲੀਆਂ ਨੇ ਮੇਰਾ ਬਹੁਤ ਸਾਥ ਦਿੱਤਾ, ਕਿਉਂਕਿ ਜੇ ਆਪਾਂ ਨਾ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਇੰਨੇ ਕੁ ਦਾ ਦੁੱਧ ਬਾਅਦ ਹੋ ਜਾਂਦਾ ਅਤੇ ਚਲੋ ਆਪਣਾ ਡੰਗਾ ਲੈ ਜਾਂਦਾ। ਅਤੇ ਬਸ ਇਹੀ ਆਪਣੀ ਜ਼ਿੰਦਗੀ ਦਾ ਅਸੂਲ ਆ, ਇਹਨਾਂ ਨੂੰ ਸਾਂਭਣਾ, ਸੇਵਾ ਕਰਨੀ। ਸੇਵਾ ਕਰਨ ਤੋਂ ਯਾਦ ਆਇਆ, ਮੇਰਾ ਨਾ ਮੰਨਣਾ ਗਾ, ਅੱਗੇ ਵੀ ਸਾਡੇ ਨਾ ਕੁੱਤੀਆਂ ਰੱਖੀਆਂ ਹੁੰਦੀਆਂ ਸੀਗੀਆਂ ਪਿੱਟਬੁਲ, ਅਤੇ ਵੀ ਮੁੜ ਕੇ ਅਸੀਂ ਕਿਸੇ ਨੂੰ ਫੜਾ ਤੀਆਂ। ਸਾਡੇ ਪਾਪਾ ਥੋੜ੍ਹਾ ਜਿਹਾ ਵੀ ਐਂ ਕਹਿੰਦੇ ਵੀ ਕੀ ਕਰਨੀਆਂ ਆਪਾਂ ਰੱਖ ਕੇ। ਪਰ ਨਾ ਜਦੋਂ ਮੈਨੂੰ ਮੇਰਾ ਦਿਲ ਕਹਿੰਦਾ ਹੈ ਨਾ, ਜਦੋਂ ਸਾਡੇ ਉਹ ਰੱਖੀਆਂ ਹੁੰਦੀਆਂ ਸੀ ਨਾ, ਵੀ ਹਰੇਕ ਕੰਮ 'ਚ ਬਰਕਤ ਪੈ ਤਾਂ ਬਹੁਤ ਰਹਿੰਦੀ ਸੀਗੀ। ਅਤੇ ਹੁਣ ਵੀ ਮੈਂ ਸਾਡੇ ਦੋਹਤੇ ਨੂੰ ਕਿਹਾ ਵੀ ਭਾਈ ਮੈਨੂੰ ਤਾਂ ਕਤੂਰਾ ਕੋਈ ਭਾਲ ਕੇ ਦੇ, ਮੈਂ ਤਾਂ ਪਾਲਣਾ, ਕਿਉਂਕਿ ਮੇਰਾ ਕਰਦੀਆਂ ਵੀ ਮੋਹ ਬਹੁਤ ਸੀਗੀਆਂ। ਅਸੀਂ ਦੋ ਤਿੰਨ ਰੱਖੀਆਂ ਸੀਗੀਆਂ ਅਤੇ ਦੋ ਤਿੰਨ ਹੀ ਐਂ ਫੜਾਤੀਆਂ। ਇੱਕ ਤਾਂ ਮੇਰੇ ਪੇਕੇ ਤੁਸੀਂ ਦੇਖੀ ਹੋਊਗੀ, ਉਹਨੂੰ ਵਿਚਾਰੀ ਨੂੰ ਅਟੈਕ ਹੋ ਗਿਆ। ਅਤੇ ਫਿਰ ਮੈਨੂੰ ਐਂ ਲੱਗਦਾ ਵੀ ਹੈ ਨਾ ਵੀ ਜਿੰਨੇ ਆਪਣਾ ਜਿਵੇਂ ਕੋਈ ਦਸਵੰਧ ਹੀ ਦੇਖ ਲਓ ਹੈ ਨਾ, ਆਪਾਂ ਦਸਵੰਧ ਹੀ ਕਹਿ ਦਿੰਦੇ ਹਾਂ ਵੀ ਉਹਨਾਂ ਨੂੰ ਵੀ ਨਿਕਲ ਜਾਂਦਾ ਜਦੋਂ ਆਪਾਂ ਕੋਈ ਰੋਟੀ ਪਾਉਂਦੇ ਹਾਂ, ਦੁੱਧ ਪਾਉਂਦੇ ਹਾਂ। ਅਤੇ ਉਨਾ ਚਿਰ ਸੱਚੀ ਸਾਡੇ ਘਰੇ ਬਹੁਤ ਬਰਕਤ ਪੈਦਾ ਸੀ ਜਿੰਨਾ ਚਿਰ ਸਾਡੇ ਘਰੇ ਵੀ ਕੁੱਤੀਆਂ ਸੀਗੀਆਂ। ਅਤੇ ਪਰ ਹੁਣ ਮੈਂ ਜ਼ਰੂਰ ਲੈ ਕੇ ਆਉਂਗੀ ਕਤੂਰਾ ਕੋਈ।
ਤੇ ਦੇਖੋ, ਪਹਿਲਾਂ ਆਪਾਂ ਮੱਝਾਂ ਨਵ੍ਹਾਈਆਂ, ਫਿਰ ਥਾਂ ਧੋਤਾ ਛੋਟੀ ਬੌਂਕਰ ਨਾਲ ਸਾਰਾ, ਤੇ ਫਿਰ ਮੁੜ ਕੇ ਬਾਅਦ 'ਚ ਆਪਾਂ ਇਹਨੂੰ ਸਾਰੇ ਪਾਣੀ ਨੂੰ ਵੱਡੀ ਬੌਂਕਰ ਨਾਲ ਸੂਤ ਦਿੰਦੇ ਹਾਂ। ਬਸ ਆਹ ਲਾਈਫ ਆ ਮੇਰੀ ਤਾਂ, ਕਿਉਂਕਿ ਜੀ ਨਹੀਂ ਤਾਂ ਫਿਰ ਜਿਹੜੇ ਹਿਸਾਬ ਨਾਲ ਸਾਡਾ ਘਰ ਛੋਟਾ ਹੈ ਨਾ, ਭੀੜਾ, ਤੇ ਬਸ ਸਾਡੇ ਘਰੇ ਤਾਂ ਗੰਦ ਹੀ ਵਰਜੇ ਜਮਾਂ, ਪਰ ਆਪਾਂ ਇੰਨੀ ਕੁ ਸਫਾਈ ਰੱਖ ਲੈਂਦੇ ਹਾਂ। ਤੇ ਨਵ੍ਹਾ ਧਮਾ ਕੇ ਤੇ ਹੁਣ ਆਪਾਂ ਛਿੜਕਦੇ ਹਾਂ ਮੱਖ ਵਾਲੀ ਦਵਾਈ ਆਪਾਂ। ਤੇ ਬੀਟਸ ਹੈ ਇਹਦਾ ਨਾਂ ਪਤਾ ਨਹੀਂ, ਇਹ ਅਸੀਂ ਧਨੌਲੇ ਮੇਲੇ ਤੋਂ ਲੈ ਕੇ ਆਂਦੀ ਸੀ। ਤੇ ਇਹ ਚਿਚੜੀਆਂ ਵਾਸਤੇ ਤੇ ਮੱਖੀਆਂ ਵਾਸਤੇ ਬਹੁਤ ਵਧੀਆ ਹੈਗੀ। ਚਿਚੜੀਆਂ ਤਾਂ ਬਿਲਕੁਲ ਹੀ ਨਹੀਂ ਲੱਗਦੀਆਂ, ਮੱਖੀਆਂ ਤਾਂ ਹਜੇ ਫੇਰ ਵੀ ਹੈ ਨਾ ਵੀ ਉੱਡੀਆਂ ਜਿਹੀਆਂ ਫਿਰਦੀਆਂ ਰਹਿੰਦੀਆਂ ਉੱਤੇ, ਬਹਿੰਦੀਆਂ ਨਹੀਂ, ਤਾਂ ਤਾਂ ਜੀ ਉੱਡੀਆਂ ਰਹਿੰਦੀਆਂ, ਤਾਂ ਫਿਰ ਚਿਚੜੀਆਂ ਤਾਂ ਇਹਦੇ ਨਾਲ ਬਿਲਕੁਲ ਹੀ ਨਹੀਂ ਰਹਿੰਦੀਆਂ। ਤੇ ਆਪਾਂ ਫੋਟੋ ਵੀ ਲਾ ਦਾਂਗੇ ਇਹਦੀ। ਤੇ ਬਹੁਤ ਵਧੀਆ ਦਵਾਈ ਹੈ ਇਹ, ਅਸੀਂ ਮੇਲੇ ਤੋਂ ਲੈ ਕੇ ਆਂਦੀ ਸੀਗੀ। ਪਸ਼ੂ ਮੇਲਾ ਹੁੰਦਾ ਨਾ ਜਦੋਂ, ਉੱਥੋਂ ਹੀ ਲੈ ਕੇ ਆਉਂਦੇ ਰਹਿੰਦੇ ਆ। ਕਦੇ ਕੋਈ ਬੁਰਸ਼ ਲਿਆਏ, ਕਦੇ ਕੁਛ ਲਿਆਏ, ਕਦੇ ਇਹਨਾਂ ਦੇ ਵੀ ਗਾਨੀਆਂ ਜਿਹੀ ਲਿਆਏ ਮੱਝਾਂ ਦੀਆਂ, ਐਂ ਲੈ ਕੇ ਆਉਂਦੇ ਰਹਿੰਦੇ ਆ। ਬਸ ਇਹ ਆਪਾਂ ਨੂੰ ਕੰਮ ਰਹਿੰਦੇ ਆ ਬਹੁਤ ਜ਼ਿਆਦਾ, ਤਾਂ ਕਰਕੇ ਆਪਾਂ ਤੋਂ ਡੇਲੀ ਵੀਡੀਓ ਨਹੀਂ ਬਣਦੀ। ਤੇ ਜੇ ਤੁਹਾਨੂੰ ਹੈ ਨਾ, ਇੱਕ ਵੀਰ ਦਾ ਕਮੈਂਟ ਆਇਆ ਸੀ, ਉਹ ਆਪਾਂ ਚੌੜ ਕਰਦੇ ਤੇ ਬੋਲਦੇ ਸੀ ਨਾ ਵੀ ਸਵੇਰੇ ਉੱਠਿੰਗ, ਕੱਖ ਪਾਇੰਗ, ਗੋਹਾ ਸਿੱਟਿੰਗ, ਉਹ ਕਹਿੰਦੇ ਭੈਣੇ ਵੀ ਤੁਸੀਂ ਪੰਜਾਬੀ ਬੋਲਿਆ ਕਰੋ, ਪੰਜਾਬੀ ਬੋਲਦੇ ਬਹੁਤ ਸੋਹਣੇ ਲੱਗਦੇ ਹੋ। ਉਹ ਤਾਂ ਵੀਰੇ ਆਪਾਂ ਮਜ਼ਾਕ ਕਰਦੇ ਸੀਗੇ। ਤੇ ਕਿਉਂਕਿ ਜੀ ਥੋੜ੍ਹਾ ਬਹੁਤਾ ਹੱਸਣਾ ਜ਼ਰੂਰ ਚਾਹੀਦਾ ਨਾ। ਤੇ ਜਿਨ੍ਹਾਂ ਨੇ ਮਾੜਾ ਕਹਿਣਾ ਬਸ ਉਹ ਕਹੀ ਜਾਂਦੇ ਰਹਿੰਦੇ ਆ। ਆਪਾਂ ਹੱਸਦੇ ਹਾਂ ਤੇ ਲੋਕ ਮੈਨੂੰ ਹੱਸਦੀ ਨੂੰ ਦੇਖ ਕੇ ਥੋੜ੍ਹਾ ਜਿਹਾ ਤੁਸੀਂ ਸਮਝ ਹੀ ਸਕਦੇ ਹੋ। ਦੇਖੋ, ਹੁਣ ਦਵਾਈ ਛਿੜਕਦਿਆਂ ਤੋਂ ਫਿਰ ਗੋਹਾ ਕਰਤਾ ਤੇ ਆਪਾਂ ਇਹ ਬੱਠਲ ਕੋਲ ਹੀ ਰੱਖਦੇ ਹਾਂ। ਵਿੱਚ ਥੋੜ੍ਹੇ ਕਹਿ ਵੀ ਦਿੰਦੇ ਆ, ਪਾਪਾ ਮੇਰੇ ਆ ਕੇ ਕਹਿ ਦੇਣਗੇ, ਸਰਬੀ ਤੂੰ ਫੇਰ ਵੀਡੀਓ ਪਾਤੀ। ਤੇ ਇੱਕ ਦਿਨ ਇੱਕ ਸੱਚ ਤੁਹਾਨੂੰ ਮੈਂ ਦੱਸਣਾ ਭੁੱਲ ਜਾਂਦੀ ਹਾਂ, ਤੇ ਮੇਰਾ ਨਾਮ ਤਾਂ ਭਾਈ ਸਰਬਜੀਤ ਆ ਤੇ ਸਾਰੇ ਮੈਨੂੰ ਸਰਬੀ ਕਹਿੰਦੇ ਆ। ਕਹਿੰਦਾ ਫੇਰ ਵੀਡੀਓ ਪਾਤੀ, ਉੱਥੇ ਗੱਲਾਂ ਕਰਦੇ ਹੁੰਦੇ ਆ। ਫਿਰ ਮੈਂ ਪਾਪਾ ਨੂੰ ਹੱਸ ਕੇ ਕਹਿ ਦਿੰਦੀ ਹਾਂ, ਮੈਂ ਕਿਹਾ ਪਾਪਾ ਜਦੋਂ ਦੂਜਿਆਂ ਦੀਆਂ ਮਹਿਫਲਾਂ 'ਚ ਨਾ ਵੀ ਗੱਲਾਂ ਹੋਣ ਲੱਗ ਜਾਣ ਨਾ, ਤਾਂ ਸਮਝ ਲਓ ਚੜ੍ਹਾਈ ਆਪਣੀ। ਮੈਂ ਚੌੜ ਕਰਨ ਲੱਗ ਜਾਂਦੀ ਹਾਂ ਪਾਪਾ ਨੂੰ ਵੀ, ਮੈਂ ਕਿਹਾ ਮਹਿਫਲ ਕਿਸੇ ਦੀ ਹੋਰ ਹੋਵੇ ਤੇ ਗੱਲਾਂ ਆਪਣੀਆਂ ਹੋਣ। ਤੇ ਹੁਣ ਲਾਉਣੇ ਆ ਜੀ ਆਪਾਂ ਇਹਨਾਂ ਦੇ ਸਿੰਗਾਂ 'ਤੇ ਤੇਲ। ਤੇ ਸਾਰੀਆਂ ਸੁੱਕ ਗਈਆਂ ਤੇ ਵਧੀਆ ਹੁਣ ਸਾਰੀ ਦਿਹਾੜੀ ਆਰਾਮਦਾਰੀ ਨਾਲ ਬੈਠੀਆਂ ਰਹਿਣਗੀਆਂ। ਤੇ ਜੇ ਆਪਾਂ ਇਹਨਾਂ ਦੀ ਸੇਵਾ ਕਰਾਂਗੇ ਹੈ ਨਾ, ਤਾਂ ਹੀ ਮੇਵਾ ਮਿਲਦਾ ਆਪਾਂ ਨੂੰ ਵੀ।
ਤੇ ਇੱਕ ਗੱਲ ਤਾਂ ਹੋਰ ਮੈਨੂੰ ਆਪਣੇ ਆਪ 'ਤੇ ਮਾਣ ਮਹਿਸੂਸ ਹੁੰਦਾ ਵੀ ਕਈ ਵਾਰੀ ਮੈਂ ਕਿਤੇ ਰਿਸ਼ਤੇਦਾਰੀ 'ਚ ਵੀ ਜਾਂ ਕਿਸੇ ਦੇ ਘਰੇ ਵੀ ਜਾਵਾਂ ਨਾ, ਅਤੇ ਮੈਨੂੰ ਉਹਨਾਂ ਦੇ ਪਸ਼ੂ, ਮੈਂ ਹਰੇਕ ਦੇ ਨਾ ਮੇਰੇ ਪਸ਼ੂਆਂ ਕੰਨੀ ਨਿਗਾਹ ਹੁੰਦੀ ਆ, ਐਂ ਦੇਖ ਕੇ ਫਿਰ ਮੈਨੂੰ ਮਾਣ ਜਿਹਾ ਮਹਿਸੂਸ ਹੁੰਦਾ ਵੀ ਭਾਈ ਸਾਡੀਆਂ ਮੱਝਾਂ ਵੀ ਵਧੀਆ ਨੇ ਵੀ, ਕਿਉਂਕਿ ਹੈ ਨਾ ਸਾਡੇ ਹਰੇਕ ਹੀ ਕਹਿ ਦਿੰਦਾ ਤੁਹਾਡੀਆਂ ਮੱਝਾਂ ਰਾਜੀ ਕਾਹਦੇ ਨਾਲ ਆ, ਵੀ ਹੱਡ ਹੁੱਡ ਸਾਡੀਆਂ ਮੱਝਾਂ ਦੇ ਜਮਾਂ ਨਹੀਂ, ਬਿਲਕੁਲ ਨਹੀਂ ਦੀਂਹਦੇ। ਫਿਰ ਮੈਨੂੰ ਥੋੜ੍ਹਾ ਜਿਹਾ ਆਪਣੇ 'ਤੇ ਮਾਣ ਮਹਿਸੂਸ ਹੁੰਦਾ ਵੀ ਭਾਈ ਮੈਂ ਵਧੀਆ ਸੇਵਾ ਕਰਦੀ ਹਾਂ। ਚਲੋ ਹੁਣ ਤੁਸੀਂ ਐਂ ਨਾ ਕਹਿ ਦਿਓ ਵੀਰੇ ਵੀ ਫੁਕਰੀ ਮਾਰਦੀ ਆ, ਆਪਾਂ ਇਹ ਵੀ ਮਜ਼ਾਕ ਹੀ ਕਰਦੇ ਸੀ। ਅਤੇ ਇਹਨਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਆ। ਅਤੇ ਆਪਾਂ ਫੀਡ ਦਾ ਫਾਰਮੂਲਾ ਵੀ ਪਹਿਲਾਂ ਦੱਸਿਆ ਵਾ, ਸਾਰੇ ਪੁੱਛਦੇ ਹੁੰਦੇ ਆ, ਅਤੇ ਇਹਨੂੰ ਵੀ ਦੱਸਤਾ ਵੈੜ ਨੂੰ ਆਪਾਂ ਕੀ ਫੀਡ ਪਾਉਣੀ ਆ। ਅਤੇ ਪਲੀਜ਼ ਹੈ ਨਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਾਂ ਇੰਨੀ ਮਿਹਨਤ ਕਰਦੇ ਹਾਂ ਅਤੇ ਕੋਈ ਆਪਾਂ ਕਿਸੇ ਨੂੰ ਗਲਤ ਗਾਈਡ ਨਹੀਂ ਕਰਦੇ। ਅਤੇ ਇਹ ਆਪਣਾ ਤੁਸੀਂ ਹੈਗਾ ਥੋੜ੍ਹਾ ਜਿਹਾ ਬਸ ਜ਼ਿੰਦਗੀ ਦਾ ਸਫ਼ਰ ਪਸ਼ੂਆਂ ਨਾਲ ਹੀ ਸ਼ੁਰੂ ਹੁੰਦਾ, ਪਸ਼ੂਆਂ ਨਾਲ ਹੀ ਖਤਮ ਹੁੰਦਾ। ਅਤੇ ਮੇਰੇ ਇਹ ਸਫ਼ਰ ਦੇ ਨਾਲ ਨਾਲ ਬਣੇ ਰਹੋ ਤੁਸੀਂ। ਅਤੇ ਆਪਾਂ ਵਾਰੀ ਵਾਰੀ ਕਹਿੰਦੇ ਹਾਂ, ਕੋਈ ਗਲਤ ਗਾਈਡ ਨਹੀਂ ਕਰਦੇ, ਕੋਈ ਚੰਗਾ ਹੀ ਦੱਸਦੇ ਆ ਨਾ। ਅਤੇ ਕਿਉਂਕਿ ਅੱਜ ਕੱਲ੍ਹ ਪਸ਼ੂ ਸਾਂਭ ਕੇ ਕੋਈ ਰਾਜੀ ਨਹੀਂ। ਤਾਂ ਹੈਗੀ ਮੇਰੇ ਦਿਓਰ ਦੀ ਬੇਟੀ। ਅਤੇ ਚਲੋ ਜੀ, ਆਪਾਂ ਵੀ ਕਿਸੇ ਹੋਰ ਵੀਡੀਓ ਦੇ ਨਾਲ ਮਿਲਾਂਗੇ, ਕਿਸੇ ਸੋਹਣੇ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ। ਠੀਕ ਆ ਜੀ।